ਬਾਜ਼ਾਰ ਵਾਲਿਆਂ ਨੇ ਔਰਤ ਦੀ ਚੈਨੀ ਲਾਹੁੰਦੇ ਫੜ ਲਏ ਦੋ ਚੋਰ। ਦੇਰ ਸ਼ਾਮ ਹਨੂੰਮਾਨ ਚੌਂਕ ਤੋਂ ਇਮਾਮ ਵਾੜਾ ਬਾਜ਼ਾਰ ਨੂੰ ਜਾਂਦੇ ਰੋਡ ਤੇ ਉਸ ਵੇਲੇ ਹੰਗਾਮਾ ਖੜ੍ਹਾ ਹੋ ਗਿਆ, ਜਦੋਂ ਬਾਜ਼ਾਰ ਦੇ ਦੁਕਾਨਦਾਰਾਂ ਨੇ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਆਈ ਇੱਕ ਔਰਤ ਦੀ ਸੋਨੇ ਦੀ ਚੈਨ ਉਤਾਰਦਿਆਂ ਦੋ ਨੌਜਵਾਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਬਾਜ਼ਾਰ ਵਾਲਿਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਅਤੇ ਪੀਸੀਆਰ ਤੇ ਥਾਣਾ ਸਿਟੀ ਪੁਲਿਸ ਦੇ ਕਰਮਚਾਰੀਆਂ ਵੱਲੋਂ ਆ ਕੇ ਦੋਨਾਂ ਨੂੰ ਹਿਰਾਸਤ ਵਿੱਚ ਲੈ ਕੇ ਪੁਲਿਸ ਥਾਣੇ ਲਿਜਾਇਆ ਗਿਆ। ਪੁਲਿਸ ਵੱਲੋਂ ਇਹਨਾਂ ਦਾ ਮੋਟਰਸਾਈਕਲ ਵੀ ਕਬਜ਼ੇ ਵਿੱਚ ਲੈ ਲਿਆ ਗਿਆ, ਜਿਸ ਦੇ ਅੱਗੇ ਪਿੱਛੇ ਕੋਈ ਨੰਬਰ ਨਹੀਂ ਸੀ।
ਤੁਸੀਂ ਇਕੱਠੇ ਨਹੀਂ ਆ ਦੋਨੋਂ? ਆ ਦੇਖੋ ਜੀ। ਹੁਣ ਦੱਸ ਮਾਮਾ ਕੀ ਕਹਿਣ ਦੇ?
ਚਲੋ ਜਾਣ ਦਿਓ, ਚਲੋ ਜਾਣ ਦਿਓ, ਲੈ ਜਾਓ। ਚਲੋ ਚਲੋ ਜਾਣ ਦਿਓ।
ਦਾ ਲਾਤਾ ਬਾਬੇ ਨੇ।
ਜੇ ਕਿਸੇ ਨੇ ਐਫਰਟ ਕੀਤਾ ਤਾਂ ਉਹਨੂੰ ਪੂਰਾ ਵੀ ਕਰਨਾ ਚਾਹੀਦਾ।
ਹੋਇਆ ਵਾ ਦੋਨੇ ਹੀ ਆ। ਉਹ ਆ ਗਈ ਗੱਡੀ।
ਉਹ ਲੈ ਜਾਓ ਫੋਟੋ ਇਹਨਾਂ ਦੀ, ਖੋਲ ਕੇ ਲੈ ਲਓ।
ਐ ਬੁਲਾ ਲਾ ਕੇ ਨੂੰ। ਆਹੋ।
ਬੈਕ ਸਾਈਡ ਦੇ ਵੀ ਲੈ ਲਿਓ, ਨੰਬਰ ਹੈ ਜੀ।
ਓਏ ਮੋਟਰਸਾਈਕਲ ਨਹੀਂ ਲੈਣੇ ਯਾਰ।
ਨਹੀਂ ਮੈਂ ਨਾ ਕੀ ਜਾਣਦੇ ਆ।
ਖੁਸ਼ਖਬਰੀ, ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਲੰਘਣ ਡਈ ਸੀ ਤੇ ਇਹਨਾਂ ਨੇ ਨਾ ਇੱਕਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ। ਉਹ ਚੇਨ ਮੇਰੀ ਟਾਈਟ ਸੀ ਜਾਂ ਤੇ ਇਹਨਾਂ ਦਾ ਹੱਥ ਨਹੀਂ ਪਿਆ, ਚੇਨ ਮੇਰੀ ਟੁੱਟ ਕੇ ਤੇ ਫਿਰ ਰਸ਼ ਸੀ ਜਿਹਦੀ ਵਜ੍ਹਾ ਨਾਲ ਨਾ ਤੇਜ਼ ਜਾ ਨਹੀਂ ਪਾਏ। ਮੈਂ ਨਾਲ ਹੀ ਚੀਕਾਂ ਮਾਰਨ ਲੱਗ ਗਈ ਕਿ ਫੜ ਲਓ, ਫੜ ਲਓ। ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ। ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਸੀ ਮੁੰਡਾ, ਉਹਨੇ ਕੀ ਕੀਤਾ, ਇੱਥੋਂ ਇੱਟ ਫੜ ਲਈ, ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ। ਤੇ ਚੇਨ ਮੇਰੀ ਨਾ ਥੱਲੇ ਅਹ, ਨਾ ਕੋਈ ਹੱਥ ਨਹੀਂ ਪਿਆ, ਉਹ ਟੁੱਟ ਕੇ ਡਿੱਗ ਗਈ ਤੇ ਉਹ ਇੱਕ ਆਂਟੀ ਪਿੱਛੇ ਆਂਟੇ ਸੀ, ਉਹਨਾਂ ਨੇ ਮੇਰੀ ਚੇਨ ਫੜ ਲਈ। ਮੈਂ ਭਾਜੀ ਉਹ ਮਾਰਕੀਟ ਆਈ ਸੀ ਥੋੜਾ ਬਰਤਨਾਂ ਵਾਲੀ ਸ਼ੌਪ ਤੇ ਨਾ, ਮੈਂ ਤੇ ਮੇਰੀ ਦਰਾਣੀ ਸੀ, ਉਹ ਦੋ ਜਾਣੇ ਸੀ। ਹਾਂ, ਇੱਕ ਜੈਂਟ ਸੀ ਤੇ ਪਿੱਛੇ ਇੱਕ ਲੇਡੀ ਬਣ ਕੇ ਹੀ ਬੈਠਾ ਜੈਂਟ ਸੀ। ਹਾਂਜੀ, ਚੇਨ ਮਿਲ ਗਈ ਮੇਰੀ, ਚੇਨ ਟੁੱਟ ਗਈ ਹੈ, ਬਟ ਉਹ ਥੱਲੇ ਸੁ- ਉਹਨਾਂ ਕੋਲ ਨਾ ਹੱਥ ਨਹੀਂ ਪਿਆ ਜਾਂ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ।
ਕੀ ਗੱਲਬਾਤ ਹੋਈ ਤੇ
ਗੱਲਬਾਤ ਇਦਾਂ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚੈਨੀ ਲਾਂਦੇ ਫੜੇ ਆ ਰੰਗੇ ਹੱਥ। ਉਹਦੇ 'ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ। ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਕਿ ਆਉਣ ਵਾਲੇ ਟਾਈਮ 'ਚ ਹੁਣ ਲੋਕਾਂ ਨੂੰ ਬਾਬਿਆਂ ਕੋਲ ਵੀ ਜਿਹੜਾ ਅਲਰਟ ਰਹਿਣਾ ਪੈਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ।
ਕਿੱਦਾਂ ਦੇ ਚੋਰੀ, ਕੀ ਚੋਰੀ ਕਰਦੇ ਪਏ?
ਚੋਰ ਜੀ, ਮੈਂ ਮੈਡਮ ਇੱਕ ਬਾਜ਼ਾਰ 'ਚ ਜਾਣਦੇ, ਉਹਨਾਂ ਦੇ ਧੱਫਾ ਮਾਰ ਕੇ ਚੈਨੀ ਲਾ ਲਈ ਅੱਧੀ, ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਸ਼ ਸੀ ਤਾਂ ਕਰਕੇ ਉਹ ਫੜੇ ਗਏ। ਉਹਨਾਂ ਮੋਟਰਸਾਈਕਲ ਆ, ਉਹ ਵੀ ਬਿਨਾਂ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ। ਤੇ ਬਾਜ਼ਾਰ ਵਾਲਿਆਂ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਈ, ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਦੇ ਆ ਪੁਲਿਸ ਨੇ। ਹੁਣ ਪੁਲਿਸ ਪਕਾਏਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ।
ਲੁੱਟਾਂ ਖੋਹਾਂ ਦੀਆਂ ਬਹੁਤ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਲੋਕਾਂ ਨੂੰ ਅਵੇਅਰ ਰਹਿਣਾ ਪੈਣਾ ਕਿ ਦਿਨ ਤਿਉਹਾਰ ਆਉਣ ਡੇ ਆ, ਆਪਣੀ ਰੱਖਿਆ ਆਪ ਕਰਨੀ ਪੈਣੀ ਜੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਟਾਈਮ ਮਾੜਾ ਆ ਸਕਦਾ ਜੇ। ਤੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ। ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰ ਹੀ ਰਹਿੰਦੇ ਨੇ ਇਹੋ ਜਿਹੇ ਕੰਮ ਜਿਹੜੇ ਚੋਰ ਚਾਰ ਫੜਨ ਵਾਸਤੇ।
ਅਸੀਂ ਮ- ਸਾਨੂੰ ਸਾਨੂੰ ਟੈਲੀਫੋਨ ਆਇਆ, ਅਸੀਂ ਮੌਕੇ ਤੇ ਪਹੁੰਚੇ ਆ, ਬੰਦੇ ਫੜ ਲਏ ਆ, ਥਾਣੇ ਲੈ ਗਏ ਆ, ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਜੀ।
ਕੀ ਕਰਦੇ ਪਏ ਸੀ?
ਇਹ ਹੈ ਕਿ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ, ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ, ਪਬਲਿਕ ਨੇ ਬੰਦੇ ਫੜ ਲਏ ਨੇ ਤੇ ਥਾਣੇ ਭੇਜ ਦਿੱਤੇ ਨੇ। ਤੇ ਪਹਿਚਾਣ ਹੋ ਗਈ, ਇੱਕ ਬਾਬਾ ਆ ਤੇ ਇੱਕ ਬੰਦਾ ਨਾਲ।
ਪਹਿਚਾਣ ਹੋਈ ਹੈ ਕੋਈ ਇਹਨਾਂ ਦੀ?